ਮੇਰੀ ਕਵਿਤਾ ਸ਼ਹੀਦੀ ਸ਼ਤਾਬਦੀ ਦੇ ਸੰਬੰਧ ਵਿੱਚ ਗੁਰੂ ਤੇਗ ਬਹਾਦਰ ਜੀ ਪਾਸ ਕਸ਼ਮੀਰੀ ਪੰਡਤਾਂ ਦੀ ਫਰਿਆਦ, ਕੇਸਰੀ ਕਬਰ ਛੰਦ ਵਿੱਚ। ਔਰੰਗਜ਼ੇਬ ਸਤਾਏ, ਔਰੰਗਜ਼ੇਬ ਸਤਾਏ, ਸਾਡਾ ਦੀਨ ਬਦਲਾਏ, ਪੇਸ਼ ਕਿਸੇ ਦੀ ਨਾ ਜਾਏ, ਆਏ ਹਾਂ ਦਵਾਰ ਜੀ। ਨਵੇਂ ਹੁਕਮ ਸੁਣਾਵੇ, ਨਵੇਂ ਹੁਕਮ ਸੁਣਾਵੇ, ਉਹ ਤਾਂ ਤੌਖਲਾ ਵਧਾਵੇ, ਹੋਰ ਨਜ਼ਰ ਨਾ ਆਵੇ, ਤੁਸੀਂ ਲਵੋ ਸਾਰ ਜੀ। ਉਹ ਜਨੂਨੀ ਹੱਦੋਂ ਪਾਰ, ਉਹ ਜਨੂਨੀ ਹੱਦੋਂ ਪਾਰ, ਹਿੰਦੂ ਨਾਲ ਰੱਖੇ ਖਾਰ, ਪਿਆ ਕਰੇ ਮਾਰੋ ਮਾਰ, ਮੱਚੀ ਹਾਹਾਕਾਰ ਜੀ। ਜੀਣਾ ਕੀਤਾ ਹੈ ਮਹਾਲ, ਜੀਣਾ ਕੀਤਾ ਹੈ ਮਹਾਲ, ਹਾਲੋਂ ਹੋਏ ਹਾਂ ਬੇਹਾਲ, ਜਵਾਂ ਬਿਰਧ ਤੇ ਬਾਲ, ਸਾਡੀ ਹੈ ਪੁਕਾਰ ਜੀ। ਉਹ ਜਨੇਊ ਤਰਾਵੇ, ਉਹ ਜਨੇਊ ਤਰਾਵੇ, ਸਾਥੋਂ ਕਲਮਾ ਪੜਾਵੇ, ਈਨ ਆਪਣੀ ਮਨਾਵੇ, ਪਾਓ ਠੱਲ ਗੁਰੂ ਜੀ, ਕੋਈ ਆਗੂ ਅੱਗੇ ਆਵੇ, ਕੋਈ ਆਗੂ ਅੱਗੇ ਆਵੇ, ਹਿੰਦੂ ਧਰਮ ਬਚਾਵੇ, ਫੇਰ ਉਹਨੂੰ ਸਮਝਾਵੇ, ਕਰੋ ਗੱਲ ਗੁਰੂ ਜੀ। ਸੀ ਗੋਬਿੰਦ ਅਣਭੋਲ, ਸੀ ਗੋਬਿੰਦ ਅਣਭੋਲ, ਖੜੇ ਗੁਰੂ ਪਿਤਾ ਕੋਲ, ਸੋਚ ਕੇ ਪਏ ਅਬੋਲ, ਕੱਢੋ ਹੱਲ ਗੁਰੂ ਜੀ। ਬਾਂਹ ਇਹਨਾਂ ਨੂੰ ਫੜਾਓ, ਬਾਂਹ ਇਹਨਾਂ ਨੂੰ ਫੜਾਓ, ਮੰਝ ਧਾਰ ਚੋਂ ਕਢਾਓ, ਰਾਜੇ ਕੋਲ ਤੁਸੀਂ ਜਾਓ, ਜਾਏ ਟਲ ਗੁਰੂ ਜੀ। ਇਹ ਨੇ ਆਏ ਤੁਹਾਡੇ ਪਾਸ, ਇਹ ਨੇ ਆਏ ਤੁਹਾਡੇ ਪਾਸ, ਲੈ ਕੇ ਮਨਾਂ ਵਿੱਚ ਆਸ, ਨਹੀਂ ਕਰਨਾ ਨਿਰਾਸ਼, ਨਿਆਂ ਵੀ ਦਵਾਣਾ ਹੈ। ਗੁਰਾਂ ਦਿੱਤਾ ਸੀ ਧਿਆਨ, ਗੁਰਾਂ ਦਿੱਤਾ ਸੀ ਧਿਆਨ, ਪੂਰਾ ਰੱਖਿਆ ਸੀ ਮਾਨ, ਕਹਿੰਦੇ ਸਾਡਾ ਇਹ ਬਿਆਨ ਉਸ ਨੂੰ ਸੁਣਾਉਣਾ ਹੈ। ਪਹਿਲਾਂ ਸਾਨੂੰ ਅਮਨ ਆਵੇ, ਗੁਰੂ ਜੀ ਕਹਿੰਦੇ ਪਹਿਲਾਂ ਸਾਨੂੰ ਅਮਨ ਆਵੇ, ਸਾਡਾ ਦੀਨ ਬਦਲਾਵੇ, ਫੇਰ ਤੁਹਾਨੂੰ ਹੱਥ ਪਾਵੇ, ਉਸ ਨੂੰ ਪਹੁੰਚਾਉਣਾ ਹੈ। ਹੋ ਗਏ ਦਿੱਲੀ ਨੂੰ ਤਿਆਰ, ਹੋ ਗਏ ਦਿੱਲੀ ਨੂੰ ਤਿਆਰ, ਛੱਡ ਘਰ ਪਰਿਵਾਰ, ਦੇਸ਼ ਲਈ ਅਥਾਹ ਪਿਆਰ, ਜ਼ਬਰ ਮਿਟਾਉਣਾ ਹੈ। ਪੰਜ ਸਿੰਘ ਨਾਲ ਆਏ, ਪੰਜ ਸਿੰਘ ਨਾਲ ਆਏ, ਦੋ ਵਾਪਸ ਭਿਜਵਾਏ, ਜ਼ੁਲਮ ਤਿੰਨਾਂ ਤੇ ਢਾਏ, ਮੌਤੋਂ ਨਹੀਂ ਡਰਨਾ। ਦੇਗ ਉਬਲੀ ਚ ਪਾਏ, ਭਾਈ ਦਿਆਲਾ ਜੀ ਦੇਗ ਉਬਲੀ ਚ ਪਾਏ, ਆਰੇ ਨਾਲ ਚਿਰਵਾਏ, ਸਤੀ ਦਾਸ ਮਤੀ ਦਾਸ ਜੀ ਦੇਗ ਉਬਲੀ ਚ ਪਾਏ, ਆਰੇ ਨਾਲ ਚਿਰਵਾਏ, ਰੂੰ ਲਪੇਟ ਅੱਗ ਲਾਏ, ਕਿੰਨਾ ਔਖਾ ਜਰਨਾ। ਗੁਰੂ ਸਨਮੁਖ ਆਏ, ਗੁਰੂ ਸਨਮੁਖ ਆਏ, ਰੰਗੇ ਨੂੰ ਫਰਮਾਏ, ਮਕਤੂਲ ਆਪ ਨਾ ਆਏ। ਪਹਿਲਾ ਇਤਿਹਾਸ ਚ ਪਹਿਲੀ ਘਟਨਾ ਹੈ ਕਿ ਮਕਤੂਲ ਆਪ ਆ ਰਹੇ, ਮਕਤੂਲ ਆਪ ਨਾ ਆਏ, ਕਰ ਚੁੱਪ ਤੂੰ ਕਰਨਾ, ਮੈਂ ਮੋਮਨ ਨਹੀਂ ਬਣਨਾ, ਮੈਂ ਮੋਮਨ ਨਹੀਂ ਬਣਨਾ, ਦੀਨ ਤੇਰਾ ਨਹੀਂ ਮੰਨਣਾ, ਕਲਮਾ ਵੀ ਨਹੀਂ ਪੜ੍ਹਨਾ, ਤੂੰ ਵੀ ਇੱਥੇ ਭਰਨਾ, ਕਰਾਮਾਤ ਨਹੀਂ ਦਿਖਾਉਣਾ, ਕਰਾਮਾਤ ਨਹੀਂ ਦਿਖਾਉਣਾ, ਆਨ ਦੇਸ਼ ਦੀ ਬਚਾਉਣਾ, ਦੁਨੀਆ ਤਾਂ ਆਣਾ ਜਾਣਾ, ਡੋਲਿਆ ਨਾ ਮਾਨ ਜੀ। ਬਣੇ ਸੱਚ ਦੀ ਸੀ ਢਾਲ, ਬਣੇ ਸੱਚ ਦੀ ਸੀ ਢਾਲ, ਲੜੇ ਜ਼ੁਲਮ ਦੇ ਨਾਲ, ਕਾਇਮ ਕਰਕੇ ਮਿਸਾਲ ਸਾਕਾ ਇਹ ਮਹਾਨ ਜੀ। ਤਿਲਕ ਜੰਜੂ ਬਚਾ ਕੇ, ਤਿਲਕ ਜੰਜੂ ਬਚਾ ਕੇ, ਚੌਂਕ ਚਾਂਦਨੀ ਚ ਜਾ ਕੇ, ਸੀਸ ਆਪਣਾ ਕਟਾ ਕੇ ਦਿੱਤਾ ਬਲੀਦਾਨ ਜੀ। ਗੁਰੂ ਤੇਗ ਬਹਾਦਰ, ਗੁਰੂ ਤੇਗ ਬਹਾਦਰ, ਕੀਤਾ ਧਰਮ ਦਾ ਆਦਰ, ਬਣੇ HIND DI CHADAR, ਰੱਖੀ ਉਹਨਾਂ ਸ਼ਾਨ ਜੀ। ਭਾਈ ਜੈਤਾ ਸੀਸ ਲਿਆਏ, ਭਾਈ ਜੈਤਾ ਸੀਸ ਲਿਆਏ, ਅਨੰਦਪੁਰ ਪਹੁੰਚਾਏ, ਗੋਬਿੰਦ ਗਲੇ ਨੇ ਲਾਏ, ਭਾਵੇਂ ਪਹਿਰਾ ਲਾਇਆ ਜੀ। ਲੱਖੀ ਕਰਮ ਕਮਾਇਆ, ਲੱਖੀ ਕਰਮ ਕਮਾਇਆ, ਧੜ ਗੱਡੇ 'ਚ ਰਖਾਇਆ, ਸੰਸਕਾਰ ਵੀ ਕਰਾਇਆ, ਘਰ ਨੂੰ ਜਲਾਇਆ ਜੀ। ਰਕਾਬਗੰਜ ਗੁਰਦੁਆਰਾ, ਰਕਾਬਗੰਜ ਗੁਰਦੁਆਰਾ, ਜਿੱਥੇ ਆਵੇ ਜੱਗ ਸਾਰਾ, ਦੀਨ ਦੁਖੀ ਦਾ ਸਹਾਰਾ, ਸਾਡਾ ਸਰਮਾਇਆ ਜੀ। ਇਹ ਘਿਨਾਉਣਾ ਜੋ ਸੀ ਕਾਰਾ, ਇਹ ਘਿਨਾਉਣਾ ਜੋ ਸੀ ਕਾਰਾ, ਪਾਸ਼ਾਂ ਜ਼ਬਰ ਏ ਭਾਰਾ, ਪਾਸ਼ਾਂ ਜ਼ਬਰ ਏ ਭਾਰਾ, ਮੁਗਲਾਂ ਨੂੰ ਇਹਨੇ ਸਾਰਾ ਜੜੋਂ ਹੀ ਹਿਲਾਇਆ ਸੀ, ਮੁਗਲਾਂ ਨੂੰ ਇਹਨੇ ਸਾਰਾ ਜੜੋਂ ਹੀ ਹਿਲਾਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।